ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਬੀਤੇ ਕੱਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੰਨਾ ਦੇ ਪਿੰਡ ਲਿਬੜਾ ਵਿਖੇ ਪਹੁੰਚੇ ਸਨ। ਉਹਨਾਂ ਨੇ ਇੱਥੇ ਪਹੁੰਚ ਕੇ ਨਹਿਰੀ ਪਾਣੀ ਖੇਤੀ ਪ੍ਰੋਜੈਕਟ ਦਾ ਜਾਇਜ਼ਾ ਲਿਆ। ਇੱਥੇ ਰਜਵਾਹੇ ਦੇ ਵਿੱਚੋਂ ਮੋਗੇ ਰਾਹੀਂ ਖੇਤਾਂ ਨੂੰ ਪਾਣੀ ਦਿੱਤਾ ਜਾ ਰਿਹਾ ਹੈ। ਇੱਥੇ ਇੱਕ ਮੋਗੇ ਤੋਂ ਤਿੰਨ ਪਿੰਡਾਂ ਦੇ ਖੇਤਾਂ ਨੂੰ ਪਾਣੀ ਦਿੱਤਾ ਜਾ ਰਿਹਾ ਹੈ। ਇੱਥੋਂ ਦੇ ਕਿਸਾਨਾਂ ਨੂੰ ਦਹਾਕਿਆਂ ਤੋਂ ਉਡੀਕ ਸੀ ਕਿ ਉਹਨਾਂ ਦੇ ਖੇਤਾਂ ਨੂੰ ਨਹਿਰੀ ਪਾਣੀ ਲੱਗੇ। ਕਿਸਾਨਾਂ ਦਾ ਕਹਿਣਾ ਹੈ ਕਿ ਆਖਿਰਕਾਰ ਅੱਜ ਉਹ ਸਮਾਂ ਆ ਹੀ ਗਿਆ ਜਦੋਂ ਉਹਨਾਂ ਦੇ ਖੇਤਾਂ ਨੂੰ ਨਹਿਰੀ ਪਾਣੀ ਲੱਗਣਾ ਸ਼ੁਰੂ ਹੋ ਗਿਆ। ਹੁਣ ਉਹ ਟਿਊਬਵੈੱਲਾਂ ਦੇ ਮਹਿੰਗੇ ਖਰਚੇ ਤੋਂ ਬਚ ਜਾਣਗੇ। ਇੱਥੇ ਕਿਸਾਨਾਂ ਦਾ ਕਹਿਣਾ ਹੈ ਕਿ ਮੋਗੇ ਰਾਹੀਂ ਦਿੱਤੇ ਜਾਣ ਵਾਲੇ ਪਾਣੀ ਦੀ ਰਫ਼ਤਾਰ ਵਧਣ ਦੇ ਨਾਲ ਸਿੰਚਾਈ ਕਰਨਾ ਹੁਣ ਵਧੇਰੇ ਸੌਖਾ ਹੋ ਗਿਆ। ਇੱਥੇ ਆਸ-ਪਾਸ ਮੋਗਿਆਂ ਦੀ ਗਿਣਤੀ ਵੀ ਵਧਾ ਦਿੱਤੀ ਗਈ ਹੈ, ਜਿਸ ਦੇ ਨਾਲ ਆਸ-ਪਾਸ ਦੇ ਤਕਰੀਬਨ ਪੰਜ ਹਜ਼ਾਰ ਏਕੜ ਨੂੰ ਨਹਿਰੀ ਪਾਣੀ ਲੱਗਣਾ ਸ਼ੁਰੂ ਹੋ ਗਿਆ ਹੈ। ਦੱਸ ਦਈਏ ਕਿ ਸੀਐਮ ਮਾਨ ਨੇ ਆਮ ਲੋਕਾਂ ਵਿੱਚ ਮੋਟਰ ਤੇ ਸੱਥ ਦੇ ਮਾਹੌਲ ਦੇ ਵਿੱਚ ਬੈਠ ਕੇ ਗੱਲਬਾਤ ਕੀਤੀ ਹੈ। ਇੱਥੇ ਕਿਸਾਨਾਂ ਨੇ ਆਖਿਆ ਹੈ ਕਿ ਸੀਐਮ ਮਾਨ ਜ਼ਮੀਨ ਦੇ ਨਾਲ ਜੁੜੇ ਹੋਏ ਨੇ, ਇੱਕ ਆਮ ਘਰ ਦੇ ਵਿੱਚੋਂ ਉੱਠੇ ਨੇ, ਇਸ ਕਰਕੇ ਉਹ ਆਮ ਲੋਕਾਂ ਦੀ ਹਰ ਮੁਸ਼ਕਲ ਸਮਝਦੇ ਨੇ। ਇੱਥੇ ਪਿੰਡ ਦੇ ਲੋਕਾਂ ਵਿੱਚ ਕਾਫੀ ਜ਼ਿਆਦਾ ਖੁਸ਼ੀ ਅਤੇ ਉਤਸ਼ਾਹ ਵੀ ਦੇਖਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਅਜਿਹਾ ਕਦੀ ਵੀ ਨਹੀਂ ਸੀ ਹੋਇਆ ਕਿ ਕਿਸੇ ਸੀਐਮ ਨੇ ਆਮ ਲੋਕਾਂ ਨਾਲ ਇਸ ਤਰ੍ਹਾਂ ਦੇ ਨਾਲ ਬੈਠ ਕੇ ਗੱਲ ਕੀਤੀ ਹੋਵੇ। ਇੱਥੇ ਪਿੰਡ ਦੇ ਲੋਕਾਂ ਅਤੇ ਕਿਸਾਨਾਂ ਨੇ ਸੀਐਮ ਮਾਨ ਦੇ ਇਸ ਦੌਰੇ ਨੂੰ ਲੈ ਕੇ ਬਹੁਤ ਜ਼ਿਆਦਾ ਖੁਸ਼ੀ ਅਤੇ ਸੰਤੁਸ਼ਟੀ ਜ਼ਾਹਿਰ ਕੀਤੀ ਹੈ।
ਉਹਦੇ ਉਹਦੇ ਨਾਲ ਹੁਣ ਨਾ ਉਹਦੇ ਵੇਲੇ ਮੰਡੀਆਂ ਵੇਲੇ ਵੀ ਫਰਕ ਪਊਗਾ, ਕਿਉਂਕਿ ਇਹ ਇਹ- ਇਹ ਆਊਗੀ ਹੁਣ ਪੰਦਰਾਂ ਸਤੰਬਰ ਜਾਂ ਵੀਹ ਸਤੰਬਰ ਨੂੰ।
ਲੇਬਰ ਹੀ ਵਿਹਲੀ ਰਹੀ ਹਾਂਜੀ।
ਪਹਿਲਾਂ ਆਉਂਦੀ ਸੀਗੀ ਇਹ ਪੰਜ ਸੱਤ ਅਕਤੂਬਰ ਨੂੰ, ਉਦੋਂ ਤੱਕ ਮੌਸਮ 'ਚ ਨਾ ਤਰੇਲ ਆ ਜਾਂਦੀ ਹੈ, ਤਰੇਲ ਪੈਣ ਲੱਗ ਜਾਂਦੀ
ਅਕਤੂਬਰ ਨੂੰ ਜਾ ਕੇ।
ਤੇ ਫਿਰ ਉੱਥੇ ਆ ਕੇ
ਉੱਥੇ ਮੰਡੀ ਜਾਂਦੇ ਆ, ਉਹ ਤਰੇਲ ਵਾਲਾ ਲਾਉਂਦੇ ਨੇ, ਨਮੀ ਵਾਲਾ ਮੀਟਰ ਲਾਉਂਦੇ ਨੇ, ਉਹ
ਮੋਚਰ ਵੱਧ ਜਾਂਦਾ ਜੀ।
ਮੋਇਸਚਰ ਵਧ ਜਾਂਦਾ, ਫਿਰ ਉਹ ਪੰਗੇ ਸੌ ਨਖਰੇ ਕਰਦੇ ਆ। ਤੇ ਹੁਣ ਇਹ ਆਊਗੀ ਸੁੱਕ ਪੱਕੇ ਚ।
ਹਾਂਜੀ ਹਾਂਜੀ, ਪਹਿਲਾਂ ਪਹਿਲਾਂ ਆ ਲੈਣੀ ਆ।
ਤੇ
ਆਲੂ ਔਰ ਕਣਕ ਲਈ ਵੀ ਪਹਿਲਾਂ ਹੋ ਜਾਊਗਾ ਥੋੜਾ।
ਨਹੀਂ, ਪੰਦਰਾਂ ਵੀਹ ਦੇਖੋ ਪਹਿਲਾਂ ਕੀ ਹੁੰਦਾ ਸੀ, ਵੀਹ ਪੰਜ ਸੱਤ ਤਰੀਕ ਤੱਕ ਆਈ, ਕਰਦੇ ਕਰਾਉਂਦੇ ਵੀਹ ਤਰੀਕ ਤੱਕ ਪਰਾਲੀ ਦਾ ਇੱਧਰ ਉੱਧਰ ਕੀਤਾ ਕੁਝ ਵੀ, ਤੇ ਦਸ ਦਿਨਾਂ ਦੇ ਵਿੱਚ ਵਿੱਚ ਬੀਜਣੀ ਹੈ।
ਹਾਂਜੀ,
ਹਾਂਜੀ ਹਾਂਜੀ।
ਹੁਣ ਇਹਨੂੰ ਟਾਈਮ ਤਾਂ ਮਿਲੂਗਾ ਨਾ, ਡੇਢ ਮਹੀਨਾ ਮਿਲ ਜੂਗਾ।
ਇਹ ਹਾਂਜੀ ਹਾਂਜੀ, ਪੈਣਗੇ, ਸੌਖਾ ਹੋ ਜਾਊਗਾ ਜੀ।
ਹਾਂਜੀ।
ਪਾਣੀ ਕਰਕੇ ਬੱਤਰ ਨਾਲ ਕਣਕ ਵਧੀਆ ਬੀਜੀ ਜਾਊਗੀ।
ਡੇਢ ਮਹੀਨਾ ਥੋੜਾ ਬੇਲੀ ਛੱਡੀਏ ਲਾ ਕੇ ਥੋੜਾ ਉਹ ਚ
ਥੋੜਾ ਜਾਨ ਬਣਦੀ ਹੈ, ਹਾਂਜੀ।
ਥੋੜਾ ਤਾਕਤ ਬਣਦੀ, ਨਹੀਂ ਤਾਂ ਦਸ ਦਿਨਾਂ ਬਾਅਦ ਫੇਰ ਬੀਜ ਦੋ।
ਜਦ ਰਾਤ ਨੂੰ ਵਾਹੀ ਫੇਰ ਦੂਰ ਪਲਟ ਦਿੰਦੇ ਸੀਗੇ ਲੋਕੀ, ਟਾਈਮਿੰਗ ਸੀਗਾ ਜੀ।
ਹਾਂ।
ਨਾਲੇ ਆ ਪਾਣੀ ਜਿਹੜਾ ਨਾ ਇਹ ਇਹ ਮਿੱਟੀ ਹੈ ਇਹ ਚ ਨਾਲ।
ਇਹ ਖਾਦ ਹੁੰਦੀ, ਖਾਦ ਵੱਧ ਆਉਂਦੇ ਨੇ ਜੀ।
ਹਾਂ, ਇਹਦਾ ਤੱਤ ਬਹੁਤ
ਜੜੀਆਂ ਬੂਟੀਆਂ ਦਾ ਪਾਣੀ ਆਉਂਦਾ ਜੀ ਉੱਥੇ।
ਤਾਹਾਂ ਤੋਂ ਆਉਂਦਾ।
ਪਾਣੀ ਸਾਰਾ।
ਆਹ ਸਾਡਾ ਪਾਣੀ ਬਚੂਗਾ ਜਿਹੜਾ ਅਸੀਂ ਵਿੱਚੋਂ ਕੱਢਦੇ ਹਾਂ।
ਤਾਂ ਹੀ ਪਹਿਲਾਂ ਸਿਆਣੇ ਕਹਿੰਦੇ ਹੁੰਦੇ ਸੀ, ਗੰਗਾ ਦਾ ਪਾ ਦੋ ਮੂੰਹ 'ਚ ਪਾਣੀ, ਗਲਤ ਹੈ ਸੀ ਕਿ ਜੜੀਆਂ ਬੂਟੀਆਂ ਆਉਂਦੀਆਂ ਗੰਗਾ 'ਚ।
ਗੰਗਾ ਦੀ ਗੰਗਾ।
ਉਹੀ ਪਾਣੀ ਹੈ ਜੀ, ਜੜੀਆਂ ਬੂਟੀਆਂ ਦਾ ਪਾਣੀ ਆਉਂਦਾ।
ਫਸਲ ਨੂੰ ਤਾਕਤ ਮਿਲਦੀ ਹੈ, ਖੇਤਾਂ ਨੂੰ ਤਾਕਤ ਮਿਲਦੀ ਹੈ ਜੀ।
ਨਹੀਂ, ਝਾੜ ਵਧੂਗਾ ਦੇਖੋ।
ਝਾੜ ਵਧੂਗਾ ਜੀ ਇਹਦੇ ਨਾਲ।
ਲੇਬਰ ਬਹੁਤ ਸੌਖੀ।